ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਫੀਡ ਦੇ ਵਿੱਚ ਸਭ ਤੋਂ ਵੱਧ ਵਰਤੀ ਜਾਣ ਵਾਲੀ ਮੱਕੀ। ਫੀਡਾਂ ਦੇ ਵਿੱਚ ਮੇਨ ਅਨਾਜ ਦੇ ਵਿੱਚ ਮੱਕੀ ਕਿਉਂ ਲਈ ਜਾਂਦੀ ਹੈ? ਸਾਡੇ ਕੋਲੇ ਕਣਕ ਵੀ ਹੈ, ਚੌਲ ਵੀ ਹੈ, ਜੌਂ ਵੀ ਹੈ, ਜਿਹੜੇ ਸਾਡੀਆਂ ਇੱਥੇ ਫਸਲਾਂ ਹੋ ਜਾਂਦੀਆਂ, ਉਹਨਾਂ ਨੂੰ ਕਿਉਂ ਨਹੀਂ ਲਿਆ ਜਾਂਦਾ ਜਾਂ ਉਹਨਾਂ ਨੂੰ ਕਿਉਂ ਘੱਟ ਲਿਆ ਜਾਂਦਾ? ਜੇ ਅਸੀਂ ਫੀਡ ਦੇ ਵਿੱਚ ਪਾਉਣੇ ਵੀ ਆ ਤਾਂ ਕਣਕ ਦਸ ਕਿਲੋ ਤੀਕ ਲਓ ਜੀ, ਚੌਲ ਪੰਜ ਤੋਂ ਦਸ ਕਿਲੋ ਤੀਕ ਲਓ, ਮੱਕੀ ਅਸੀਂ ਚਾਲੀ ਪੰਤਾਲੀ ਕਿਲੋ ਤੀਕ ਵੀ ਲੈ ਲੈਂਦੇ ਹਾਂ। ਕੀ ਕਾਰਨ ਆ ਕਿ ਮੱਕੀ ਸਾਡੀ ਫੀਡ ਦੇ ਵਿੱਚ ਮੇਨ ਇੰਨੀ ਪੈ ਜਾਂਦੀ ਹੈ ਪਰ ਦੂਜੀ ਚੀਜ਼ਾਂ ਇੰਨੀਆਂ ਨਹੀਂ ਪੈਂਦੀਆਂ? ਆਪਾਂ ਅੱਜ ਇਸ ਵਿਸ਼ੇ ਤੇ ਗੱਲ ਕਰਦੇ ਹਾਂ ਦੋਸਤੋ। ਪੰਜਾਬ ਦੇ ਵਿੱਚ ਜਿਹੜੀ ਮੇਨ ਫਸਲ ਆ ਉਹ ਕਣਕ ਆ। ਕਣਕ ਵੀ ਇੱਕ ਅਨਾਜ ਆ ਤੇ ਮੱਕੀ ਵੀ ਇੱਕ ਅਨਾਜ ਆ, ਪਰ ਜਦੋਂ ਅਸੀਂ ਫੀਡ ਬਣਾਉਣ ਜਾਂਦੇ ਆ ਤਾਂ ਫੀਡ ਦੇ ਵਿੱਚ ਸਭ ਤੋਂ ਪਹਿਲਾਂ ਫਾਰਮੂਲੇਸ਼ਨ ਦੇ ਵਿੱਚ ਸਭ ਤੋਂ ਉੱਪਰ ਜਿਹੜੀ ਮੱਕੀ ਆ ਜਾਂਦੀ ਹੈ, ਜਿਹੜੀ ਪੈਂਤੀ ਤੋਂ ਲੈ ਕੇ ਪੰਤਾਲੀ ਕਿਲੋ ਤੀਕ ਆ ਜਾਂਦੀ ਹੈ। ਜੇ ਅਸੀਂ ਕਣਕ ਪਾਉਣੀ ਹੋਵੇ, ਜਿਹੜੀ ਵੱਡੇ ਡਾਕਟਰ ਫਾਰਮੂਲੇਸ਼ਨ ਦੇ ਹਿਸਾਬ ਨਾਲ ਪਾਉਂਦੇ ਆ, ਤਾਂ ਦਸ ਤੋਂ ਪੰਦਰਾਂ ਕਿਲੋ ਪਾਉਂਦੇ ਆ। ਜੌਂ ਪਾਉਣੇ ਆ ਦਸ ਕਿਲੋ ਤੀਕ, ਚੌਲ ਪਾਉਣੇ ਆ ਪੰਜ ਤੋਂ ਦਸ ਕਿਲੋ ਤੀਕ। ਇਸ ਤੋਂ ਜ਼ਿਆਦਾ ਉਹ ਰਿਕਮੈਂਡ ਹੀ ਨਹੀਂ ਕਰਦੇ। ਉਹਦਾ ਕਾਰਨ ਇਹ ਹੈ ਦੋਸਤੋ, ਜਿਹੜੀ ਮੱਕੀ ਹੈ ਇਹਦੇ ਵਿੱਚ ਜਿਹੜੀ ਐਨਰਜੀ ਹੁੰਦੀ ਹੈ, ਜਿਹੜੀ ਸਰੀਰ ਨੂੰ ਤਾਕਤ ਦਿੰਦੀ ਹੈ, ਉਹ ਹੌਲੀ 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 ਰਿਲੀਜ਼ ਹੁੰਦੀ ਹੈ। ਜਿਵੇਂ ਤੁਹਾਨੂੰ ਪਤਾ ਕਿ ਪਸ਼ੂ ਨੇ ਬਹੁਤ ਜ਼ਿਆਦਾ ਖੁਰਾਕ ਖਾਣੀ ਹੁੰਦੀ ਹੈ ਤੇ ਬਹੁਤ ਮਾਤਰਾ ਦੇ ਵਿੱਚ ਉਹ ਅਨਾਜ ਜਾਂ ਫੀਡ ਖਾ ਲੈਂਦਾ। ਜੇ ਉਹਨੂੰ ਕੋਈ ਇਹੋ ਜਿਹੀ ਚੀਜ਼ ਮਿਲੇ ਜਿਹੜੀ ਪੇਟ 'ਚ ਅੰਦਰ ਜਾਂਦਿਆਂ ਸਾਰ ਗਰਮੀ ਇੱਕਦਮ ਪੈਦਾ ਕਰੇ, ਇੱਕਦਮ ਹਜਮ ਹੋਵੇ, ਤਾਂ ਉਹ ਉਹਦੇ ਜਿਹੜਾ ਹੈਗਾ ਪੀਐਚ ਲੈਵਲ ਆ ਉਹਨੂੰ ਵਿਗਾੜ ਦੂਗੀ ਜਾਂ ਵਧਾ ਦੂਗੀ, ਉਹਨੂੰ ਆਪਾਂ ਕਹਿ ਸਕਦੇ ਹਾਂ ਤੇਜ਼ਾਬ ਨੂੰ ਵਧਾ ਦੂਗੀ, ਜਿਹਦੇ ਨਾਲ ਪਸ਼ੂ ਨੂੰ ਬਹੁਤ ਸਾਰੀਆਂ ਪ੍ਰੋਬਲਮ ਆ ਜਾਂਦੀਆਂ। ਜ਼ਿਆਦਾ ਅਨਾਜ ਨਾਲ ਤੁਸੀਂ ਦੇਖੋਗੇ ਕਿ ਉਹ ਲੰਗੜਾਪਣ ਆ ਜਾਂਦਾ ਹੈਗਾ, ਪਸ਼ੂ ਨੂੰ ਮੋਕ ਲੱਗ ਜਾਂਦੀ ਹੈ, ਮਸਟਾਈਟਸ ਵਾਰ-ਵਾਰ ਆ ਜਾਂਦੀ ਹੈ, ਦੁੱਧ ਛਿੱਡੀਆਂ ਜਿਵੇਂ ਆਉਂਦੀਆਂ ਹੈਗੀਆਂ। ਉਹਦਾ ਕਾਰਨ ਇਹ ਹੁੰਦਾ ਵੀ ਜਦੋਂ ਅਨਾਜ ਉਹਨੂੰ ਜ਼ਿਆਦਾ ਪੈ ਜਾਂਦਾ ਹੈਗਾ, ਉਹਦੇ ਕਰਕੇ ਉਹ ਦਿੱਕਤ ਆਉਂਦੀ। ਤੇ ਉਹਦੇ ਵਿੱਚ ਵੀ ਜੇ ਉਹ ਅਨਾਜ ਪੈ ਜਾਣ ਜਿਹੜੇ ਐਨਰਜੀ ਇੱਕਦਮ ਜਾ ਕੇ ਪਸ਼ੂ ਨੂੰ ਜ਼ਿਆਦਾ ਦਿੰਦੇ ਆ, ਤੇ ਇਹ ਦਿੱਕਤਾਂ ਬੜੀ ਛੇਤੀ ਆ ਜਾਂਦੀਆਂ ਨੇ। ਮੱਕੀ ਇੱਕ ਐਸਾ ਅਨਾਜ ਆ ਜਿਹੜੀ ਬਹੁਤ ਹੌਲੀ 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 ਹਜਮ ਆਉਂਦੀ ਹੈ। ਪਸ਼ੂ ਦੇ ਵਿੱਚ ਜਿਹੜੀ ਹੈਗੀ ਆ ਹੌਲੀ ਹਜਮ ਆਉਣ ਵਾਲੀ ਹੀ ਚੀਜ਼ ਜ਼ਿਆਦਾ ਕੰਮ ਕਰਦੀ ਆ। ਲੋੜ ਮੁਤਾਬਕ ਦੋਨੋਂ ਚੀਜ਼ਾਂ ਚੱਲਦੀਆਂ। ਫੀਡ ਬੈਲੈਂਸ ਦੇ ਵਿੱਚ ਇਹੀ ਦੇਖਿਆ ਜਾਂਦਾ ਤੇ ਜਲਦੀ ਪਚਾਉਣ ਵਾਲੀਆਂ ਵੀ ਹੋਣ ਤੇ ਹੌਲੀ ਪਚਣ ਵਾਲੀਆਂ ਵੀ ਹੋਣ। ਇਹ ਨਾ ਹੋਵੇ ਸਾਰੀਆਂ ਹੀ ਅਸੀਂ ਜਲਦੀ ਪਚਣ ਵਾਲੀਆਂ ਲੈ ਲਈਏ, ਇਹ ਨਾ ਹੋਵੇ ਅਸੀਂ ਸਾਰੀਆਂ ਸਲੋ ਪਚਣ ਵਾਲੀਆਂ ਲੈ ਲਈਏ। ਇਸ ਕਰਕੇ ਹੀ ਤਾਂ ਫੀਡ ਨੂੰ ਬੈਲੈਂਸ ਕੀਤਾ ਜਾਂਦਾ। ਜੇ ਕਣਕ ਤੇ ਚੌਲ ਆ, ਇਹਨਾਂ ਨੂੰ ਹਜਮ ਹੋਣ ਦੀ ਸਪੀਡ ਆ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ। ਜੇ ਇਹਨੂੰ ਜ਼ਿਆਦਾ ਮਾਤਰਾ 'ਚ ਪਾਵਾਂਗੇ, ਜਿਵੇਂ ਹੀ ਪਸ਼ੂ ਇਹਨੂੰ ਖਾਊਗਾ, ਇਹ ਇੱਕਦਮ ਜਾ ਕੇ ਅੰਦਰ ਹਜਮ ਹੋਣ ਲਈ ਐਨਰਜੀ ਰਿਲੀਜ਼ ਕਰਦੇ, ਜਿਹਨੂੰ ਕਹਿੰਦੇ ਐਨਰਜੀ ਦਾ ਮਤਲਬ ਹੁੰਦਾ ਹੈਗਾ ਪਸ਼ੂ ਦੇ ਪੇਟ ਦੇ ਵਿੱਚ ਗਰਮੀ ਦਾ ਵਧਣਾ, ਗਰਮੀ ਦਾ ਵਧਣਾ, ਤੇਜ਼ਾਬ ਦਾ ਵਧਣਾ, ਜਿਹਦੇ ਨਾਲ ਪਸ਼ੂ ਨੂੰ ਤੁਹਾਨੂੰ ਮੈਂ ਦੱਸਿਆ ਇਹ ਸਾਰੀਆਂ ਪ੍ਰੋਬਲਮ ਫਿਰ ਆਉਣਗੀਆਂ। ਉਹਦੇ ਲਈ ਇਹਨਾਂ ਦੀ ਮਾਤਰਾ ਨੂੰ ਬਹੁਤ ਘੱਟ ਰੱਖਿਆ ਜਾਂਦਾ ਹੈਗਾ। ਮੱਕੀ ਐਸਾ ਅਨਾਜ ਆ ਜਿਹੜਾ ਹੌਲੀ ਹੌਲੀ ਹਜਮ ਹੁੰਦਾ, ਇੱਕਦਮ ਐਨਰਜੀ ਜਿਹੜੀ ਹੈਗੀ ਪੈਦਾ ਨਹੀਂ ਕਰਦਾ ਜਿਹਦੇ ਨਾਲ ਪਸ਼ੂ ਨੂੰ ਕੋਈ ਪ੍ਰੋਬਲਮ ਆਵੇ। ਦੂਜੀ ਜਿਹੜਾ ਇਹਦੇ ਵਿੱਚ ਮੱਕੀ ਦੇ ਵਿੱਚ ਪ੍ਰੋਟੀਨ ਹੁੰਦਾ ਹੈਗਾ, ਦਸ ਪਰਸੈਂਟ ਵਾਂਗੂ, ਉਹ ਹੌਲੀ ਹੌਲੀ ਅੱਧਾ ਪੇਟ ਦੇ ਵਿੱਚ ਪਚਦਾ ਤੇ ਅੱਧਾ ਬਾਈਪਾਸ ਹੋ ਕੇ ਅੰਤੜੀਆਂ 'ਚ ਪਚਦਾ। ਉਹ ਦੋ ਜਗ੍ਹਾ ਤੇ ਪਚਦਾ, ਜਿਹਦੇ ਕਰਕੇ ਪਸ਼ੂ ਨੂੰ ਹਜਮ ਕਰਨਾ ਸੌਖਾ ਰਹਿੰਦਾ ਹੈਗਾ। ਮੱਕੀ ਦੇ ਵਿੱਚ ਹਜਮ ਹੋਣ ਦੀ ਪੋਟੈਂਸੀ ਹੈ ਜਿਹੜੀ ਉਹਨਾਂ ਨਾਲੋਂ ਜ਼ਿਆਦਾ ਹੁੰਦੀ ਹੈ। ਜੇ ਮੱਕੀ ਦੀ ਗੱਲ ਕਰੀਏ ਤਾਂ ਬਾਨਵੇਂ ਪਰਸੈਂਟ ਹਜਮ ਹੁੰਦੀ ਹੈ। ਜੇ ਮੈਂ ਕਣਕ ਦੀ ਗੱਲ ਕਰਾਂ ਤਾਂ ਪਚਾਸੀ ਪਰਸੈਂਟ ਹਜਮ ਹੁੰਦੀ ਹੈ, ਚੌਲ ਪਚਾਸੀ ਪਰਸੈਂਟ ਆਉਂਦਾ, ਬਾਜਰਾ ਅਠੱਤਰ ਪਰਸੈਂਟ ਤੇ ਜਿਉਂ ਆ ਜਿਹੜੇ ਉਹ ਅੱਸੀ ਪਰਸੈਂਟ ਹਜਮ ਆਉਂਦੇ ਆ। ਜੇ ਹਾਜ਼ਮੇ ਵਾਲੇ ਪਾਸੇ ਦੇਖ ਗਏ ਤਾਂ ਇੱਧਰ ਵੀ ਜ਼ਿਆਦੇ ਹੈ, ਪਰ ਜੇ ਦੂਜੇ ਪਾਸੇ ਅਸੀਂ ਜਿਉਂ ਦੇਖ ਗਏ ਤਾਂ ਉਹਨੂੰ ਵੀ ਰਿਕਮੈਂਡ ਆ ਜਿਹੜਾ ਅੱਠ ਤੋਂ ਦਸ ਕਿਲੋ ਤੀਕ ਹੀ ਕੀਤਾ ਜਾਂਦਾ। ਉਹਦਾ ਕਾਰਨ ਇਹ ਹੈ ਕਿ ਉਹਦੇ ਵਿੱਚ ਫਾਈਬਰ ਬਹੁਤ ਜ਼ਿਆਦਾ ਮਾਤਰਾ 'ਚ ਹੁੰਦਾ ਤੇ ਜਦੋਂ ਪਸ਼ੂ ਨੂੰ ਅਸੀਂ ਜ਼ਿਆਦਾ ਮਾਤਰਾ 'ਚ ਫਾਈਬਰ ਦੇਵਾਂਗੇ ਤਾਂ ਫਾਈਬਰ ਤੂੜੀ ਤੋਂ ਵੀ ਜਾ ਰਿਹਾ, ਅਸੀਂ ਫੀਡ ਦੇ ਵਿੱਚੋਂ ਵੀ ਜ਼ਿਆਦਾ ਫਾਈਬਰ ਦੇ ਰਹੇ ਹਾਂ, ਪੱਠੇ ਦੇ ਵਿੱਚ ਵੀ ਜ਼ਿਆਦਾ ਫਾਈਬਰ ਜਦੋਂ ਉਹਨੂੰ ਜਾਊਗਾ ਤਾਂ ਫਿਰ ਜਦੋਂ ਫਾਈਬਰ ਵੀ ਜ਼ਿਆਦਾ ਹੋ ਜਾਂਦਾ ਪਸ਼ੂ ਨੂੰ, ਉਹਦੇ ਨਾਲ ਵੀ ਪਸ਼ੂ ਨੂੰ ਦਿੱਕਤ ਆਉਂਦੀ ਹੈ। ਇਸੇ ਕਰਕੇ ਜਿਹੜਾ ਆਪਾਂ ਰਾਸ਼ਨ ਆ ਉਹਨੂੰ ਬੈਲੈਂਸ ਕਰਦੇ ਹਾਂ ਤਾਂ ਉਹਦੇ ਵਿੱਚ ਇਹ ਦੇਖਿਆ ਜਾਂਦਾ ਹੈਗਾ ਫੈਟ, ਪ੍ਰੋਟੀਨ, ਫਾਈਬਰ ਸਾਰਾ ਇੱਕ ਮਿਕਦਾਰ ਵਿੱਚ ਜਾਵੇ। ਇਸੇ ਲਈ ਜਿਹੜੇ ਜਿਉਂ ਆ ਉਹ ਵੀ ਫੀਡ ਦੇ ਵਿੱਚ ਤੁਸੀਂ ਦੇਖੋਗੇ ਮੈਕਸੀਮਮ ਅਸੀਂ ਪੰਦਰਾਂ ਕਿਲੋ ਤੱਕ ਹੀ ਪਾ ਸਕਦੇ ਹਾਂ, ਇਸ ਤੋਂ ਜ਼ਿਆਦਾ ਨਹੀਂ। ਇਹੀ ਕਾਰਨ ਆ ਦੋਸਤੋ ਕਿ ਜਿਹੜੀ ਫੀਡ ਦੇ ਵਿੱਚ ਮੱਕੀ ਸਭ ਤੋਂ ਜ਼ਿਆਦਾ ਪਾਈ ਜਾਂਦੀ ਹੈ। ਸਾਡੇ ਭਾਵੇਂ ਫਸਲ ਜਿਹੜੀ ਕਣਕ ਆ ਤੇ ਚਾਹੇ ਚੌਲ ਸਭ ਤੋਂ ਮੇਨ ਆ, ਪਰ ਅਸੀਂ ਫੇਰ ਵੀ ਫੀਡ ਵਿੱਚ ਮੱਕੀ ਪਾਉਣੇ ਆ, ਕਿਉਂਕਿ ਇਹ ਪਸ਼ੂਆਂ ਲਈ ਲਾਹੇਵੰਦ ਜਿਹੜਾ ਅਨਾਜ ਆ। ਇਹਦਾ ਬਦਲ ਜਿਹੜਾ ਦੂਸਰੀਆਂ ਚੀਜ਼ਾਂ ਨਹੀਂ ਲੈ ਸਕਦੀਆਂ ਉਹਨਾਂ ਨੂੰ ਹਾਂ ਥੋੜੀ ਕੁਆਂਟੀਟੀ ਦੇ ਵਿੱਚ ਅਸੀਂ ਐਡ ਕਰ ਸਕਦੇ ਹਾਂ, ਪੂਰੀ ਤਰ੍ਹਾਂ ਮੱਕੀ ਨੂੰ ਰਿਪਲੇਸ ਨਹੀਂ ਕਰ ਸਕਦੇ। ਜੇ ਕਰਾਂਗੇ ਤੇ ਸਾਨੂੰ ਬਹੁਤ ਸਾਰੀਆਂ ਪ੍ਰੋਬਲਮਸ ਆਉਣਗੀਆਂ। ਜਿਹੜੇ ਘਰ ਤੁਸੀਂ ਦੇਖੋਗੇ ਜ਼ਿਆਦਾਤਰ ਕਣਕ ਦੀ ਲੇਟੀ ਪਾਉਂਦੇ ਆ ਤਾਂ ਉਹਨਾਂ ਦੇ ਘਰਾਂ ਦੇ ਵਿੱਚ ਬਹੁਤ ਦਿੱਕਤ ਆਉਂਦੀਆਂ ਤੇ ਡਾਕਟਰ ਨਾਰਮਲੀ ਆ ਕੇ ਕਹਿੰਦੇ ਕਿ ਕਣਕ ਦੀ ਲੇਟੀ ਬੰਦ ਕਰ ਦਿਓ, ਜੇ ਪਾਉਣੀ ਹੈ ਤਾਂ ਮੱਕੀ ਦੀ ਪਾ ਦਿਓ। ਇਹੀ ਕਾਰਨ ਆ ਦੋਸਤੋ ਫੀਡ ਦੇ ਵਿੱਚ ਸਭ ਤੋਂ ਜ਼ਿਆਦਾ ਮੱਕੀ ਪੈਂਦੀ ਹੈ। ਮੈਂ ਤੁਹਾਨੂੰ ਜੋ ਸਮਝਾਉਣਾ ਚਾਹੁੰਦਾ, ਮੈਨੂੰ ਲੱਗਦਾ ਤੁਹਾਨੂੰ ਸਮਝ ਆ ਗਈ ਹੋਊਗੀ ਕਿ ਤੁਸੀਂ ਅੱਗੇ ਤੋਂ ਇਹ ਚੀਜ਼ਾਂ ਦਾ ਖਿਆਲ ਰੱਖੋਗੇ ਕਿ ਜਿਹੜੀ ਕਣਕ ਆ ਤੇ ਚੌਲ ਆ ਉਹਨੂੰ ਘੱਟ ਵਰਤੋਗੇ। ਦੂਸਰੀ ਜਿਹੜੀ ਸਭ ਤੋਂ ਵੱਡੀ ਗੱਲ ਹੈ ਤਾਂ ਗਰਮੀ ਦੇ ਵਿੱਚ ਇਹਨਾਂ ਨੂੰ ਬਿਲਕੁਲ ਘਟਾ ਦਿਆ ਕਰੋ। ਸਰਦੀ ਦੇ ਵਿੱਚ ਹਜੇ ਫਿਰ ਵੀ ਚੱਲ ਜਾਂਦੀਆਂ, ਕਿਉਂਕਿ ਸਰਦੀ ਦੇ ਵਿੱਚ ਠੰਡ ਹੁੰਦੀ ਹੈ, ਪਸ਼ੂ ਜਿਹੜਾ ਹੈਗਾ ਹੀਟ ਨੂੰ ਬਰਦਾਸ਼ਤ ਕਰ ਲੈਂਦਾ। ਪਰ ਗਰਮੀ ਦੇ ਵਿੱਚ ਉੱਤੋਂ ਅਸੀਂ ਉਹਨਾਂ ਨੂੰ ਅੰਦਰ ਵੀ ਗਰਮੀ ਦੇ ਰਹੇ ਹਾਂ, ਗਰਮ ਚੀਜ਼ਾਂ ਖਾਣ ਨੂੰ ਦੇ ਰਹੇ ਹਾਂ, ਬਾਹਰੋਂ ਵੀ ਗਰਮੀ ਪੈ ਰਹੀ ਹੈ, ਤਾਂ ਪਸ਼ੂ ਬੜੀ ਜਲਦੀ ਤੁਹਾਡਾ ਬਿਮਾਰ ਹੋਊਗਾ। ਗਰਮੀ ਦੇ ਵਿੱਚ ਕਿਰਪਾ ਕਰਕੇ ਪਸ਼ੂ ਨੂੰ ਜਿਹੜੀ ਹੈਗੀ ਆ ਕਣਕ ਦੀ ਲੇਟੀ ਜਾਂ ਚੌਲਾਂ ਦੀ ਲੇਟੀ ਆਪਾਂ ਨਹੀਂ ਦੇਣੀ, ਮੱਕੀ ਦੀ ਲੇਟੀ ਦੇਣੀ ਹੈ। ਜੇ ਤੁਸੀਂ ਬਿਲਕੁਲ ਮਜਬੂਰ ਹੀ ਹੋ ਵੀ ਤੁਸੀਂ ਕਹਿੰਦੇ ਅਸੀਂ ਪਾਵਾਂਗੇ ਕਣਕ ਦੀ, ਤਾਂ ਨਾਲ ਜਿਉਂ ਜ਼ਰੂਰ ਐਡ ਕਰ ਲਿਆ ਕਰੋ। ਗੁੜ ਦੀ ਜਗ੍ਹਾ ਤੇ ਗਰਮੀ ਦੇ ਵਿੱਚ ਆ ਕੇ ਸ਼ੱਕਰ ਐਡ ਕਰ ਲਿਆ ਕਰੋ। ਗੁੜ ਨੂੰ ਜੇ ਤੁਸੀਂ ਵਰਤਣਾ ਹੈਗਾ ਤਾਂ ਸਰਦੀ ਦੇ ਵਿੱਚ ਵਰਤਿਆ ਕਰੋ, ਬਹੁਤ ਵਧੀਆ ਰਿਜ਼ਲਟ ਆਊਗਾ। ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤੁਸੀਂ ਹੌਸਲਾ ਵਧਾਓ, ਅੱਗੇ ਹੋਰ ਨੌਲੇਜ ਵਾਲੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ। ਧੰਨਵਾਦ।